ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਸਤਿਗੁਰੂ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਦਰਬਾਰ ਵਿੱਚ ਆਪਣੀਆਂ ਆਪਣੀਆਂ ਹਾਜ਼ਰੀਆਂ ਲਵਾਈਏ। ਪੋਹ ਮਹੀਨਾ ਚੱਲ ਰਿਹਾ, ਸ਼ਹੀਦੀਆਂ ਦਾ ਮਹੀਨਾ ਵਾ। 6 ਪੋਹ ਦੀ ਰਾਤ ਗੁਜ਼ਰੀ ਆ ਤੇ 7 ਪੋਹ ਅੱਜ ਆਰੰਭ ਹੋ ਗਿਆ ਵਾ। ਗੁਰਮੁਖ ਪਿਆਰੀ ਸਾਧ ਸੰਗਤ ਜੀ, ਜਦ 6 ਪੋਹ ਚੜ੍ਹਿਆ ਨਾ ਤੇ 6 ਪੋਹ ਦੀ ਰਾਤ ਆਈ, ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਸਾਰੇ ਸਿੰਘਾਂ ਦਾ, ਮਾਤਾ ਜੀ ਦਾ ਕਹਿਣਾ ਮੰਨ ਕੇ ਅਨੰਦਪੁਰ ਛੱਡਣ ਦੀਆਂ ਜਦੋਂ ਤਿਆਰੀਆਂ ਹੋਈਆਂ ਤੇ ਇਹ ਇੱਕ ਤਿੰਨ ਕਾਫਲੇ ਬਣਾਏ ਗਏ ਗੁਰੂ ਕੇ ਮਹਿਲ ਦਿੱਲੀ ਵੱਲ। ਮਾਤਾ ਜੀ, ਛੋਟੇ ਸਾਹਿਬਜ਼ਾਦੇ ਨੇ ਇੱਕ ਪਾਸੇ ਖੜ੍ਹੇ, ਦੂਜੇ ਪਾਸੇ ਕਲਗੀਧਰ ਪਾਤਸ਼ਾਹ ਸਿੰਘਾਂ ਨਾਲ ਰਾਇ ਸਲਾਹਾਂ ਕਰੀ ਜਾਂਦੇ ਨੇ। ਬਾਬਾ ਜੀਵਨ ਸਿੰਘ ਮਹਾਰਾਜ ਤੋਂ ਸਲਾਹ ਪੁੱਛ ਰਹੇ ਨੇ, ਰਾਇ ਲੈ ਰਹੇ ਨੇ। ਬਾਬਾ ਜੀਵਨ ਸਿੰਘ ਮਹਾਰਾਜ ਕਹਿਣ ਲੱਗੇ, ਸਤਿਗੁਰੂ ਜੀਓ, ਬੱਚਿਆਂ ਨੂੰ, ਬੀਬੀਆਂ ਨੂੰ ਦਿੱਲੀ ਵੱਲ ਭੇਜਿਆ ਜਾਵੇ, ਬਣੀ ਵਿਉਂਤ ਅਨੁਸਾਰ ਇਸ ਕਿਲ੍ਹੇ ਨੂੰ ਛੱਡਿਆ ਜਾਵੇ। ਜਿਹੜੀ ਅੱਜ ਰਾਤ ਗੁਜ਼ਰੀ ਆ 6 ਪੋਹ ਦੀ, ਰਾਤ ਦੇ ਸਮੇਂ ਕਿਲ੍ਹਾ ਛੱਡਣ ਵੇਲੇ ਇੱਕ ਵਾਰੀ ਸਾਰਾ ਪਰਿਵਾਰ ਇਕੱਠਾ ਹੋਇਆ। ਮਾਤਾ ਗੁਜਰੀ ਜੀ ਦੇ ਕੋਲੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਖੜ੍ਹੇ ਨੇ। ਦੂਜੇ ਪਾਸੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲ ਵੱਡੇ ਸਾਹਿਬਜ਼ਾਦੇ ਅਜੀਤ ਸਿੰਘ, ਜੁਝਾਰ ਸਿੰਘ ਖੜ੍ਹੇ ਨੇ। ਕੋਲ ਬਾਬਾ ਜੀਵਨ ਸਿੰਘ ਮਹਾਰਾਜ ਖੜ੍ਹੇ ਨੇ। ਪੋਤੇ ਦਾਦੀ ਨੂੰ ਕਹਿਣ ਲੱਗੇ, ਦਾਦੀ, ਅਸੀਂ ਵੱਡੇ ਵੀਰਾਂ ਨੂੰ ਮਿਲਣਾ ਵਾ, ਉਹਨਾਂ ਨਾਲ ਗੱਲ ਕਰਨੀ ਆ ਤੇ ਵੱਡੇ ਵੀਰਾਂ ਦੇ ਕੋਲੇ ਜਾਣਾ ਵਾ। ਮਾਤਾ ਗੁਜਰੀ ਜੀ ਕਹਿਣ ਲੱਗੇ, ਜਾਓ। ਛੋਟੇ ਸਾਹਿਬਜ਼ਾਦੇ ਕੋਲ ਗਏ। ਜੀਤ ਤੇ ਜੁਝਾਰ ਸਿੰਘ ਨੇ ਵੇਖਿਆ, ਗੋਡਿਆਂ ਪਰਨੇ ਹੋਏ ਦੋਨਾਂ ਨੂੰ ਘੁੱਟ ਕੇ ਜੱਫੀ ਵਿੱਚ ਲੈ ਲਿਆ। ਕਹਿਣ ਲੱਗੇ, ਵੀਰਾ, ਅਸੀਂ ਤੁਹਾਡੇ ਨਾਲ ਨਾਲ ਰਹਿਣਾ ਵਾ। ਅਜੀਤ ਸਿੰਘ ਕਹਿਣ ਲੱਗਾ, ਜੋਰਾਵਰ ਸਿੰਘ, ਫਤਿਹ ਸਿੰਘ, ਤੁਸੀਂ ਛੋਟੇ ਹੋ, ਤੁਸੀਂ ਦਾਦੀ ਦੇ ਕੋਲੇ ਰਹਿਣਾ ਵਾ, ਅਸੀਂ ਅੱਗੇ ਅੱਗੇ ਪਿਤਾ ਜੀ ਦੇ ਨਾਲ ਚੱਲਾਂਗੇ।
ਘੁੱਟ ਕੇ ਜੱਫੀ ਵਿੱਚ ਲੈ ਕੇ ਆਪਾਂ ਫਿਰ ਕਿਵੇਂ ਰਵਾਂਗੇ, ਕਿੱਥੇ ਜਾਵਾਂਗੇ? ਘੁੱਟ ਕੇ ਜੱਫੀ ਦੇ ਵਿੱਚ ਚਾਰਾਂ ਭਰਾਵਾਂ ਨੇ ਇੱਕ ਵਾਰ ਇੱਕ ਦੂਜੇ ਨੂੰ ਘੁੱਟਿਆ, ਇੱਕ ਦੂਜੇ ਦੇ ਮੁੱਖ ਚੁੰਮੇ। ਇੰਜ ਲੱਗਦਾ ਸੀ ਜਿਵੇਂ ਅੱਜ ਦੇ ਵਿਛੜਿਆਂ ਨੇ ਦੁਬਾਰਾ ਕਦੇ ਨਹੀਂ ਮਿਲਣਾ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਤਾਂ ਜਾਣੀ ਜਾਣ ਸਨ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਉਹਨਾਂ ਨੂੰ ਪਤਾ ਸੀ ਵੀ ਹਾਲਾਤ ਐਸੇ ਆਉਣ ਵਾਲੇ ਨੇ, ਸਮਾਂ ਐਸਾ ਆਵੇਗਾ। ਪਰ ਵੇਖੋ ਦਸ਼ਮੇਸ਼ ਪਿਤਾ ਦਾ ਜਿਗਰਾ, ਅੱਖਾਂ ਦੇ ਸਾਹਮਣੇ ਅੱਜ ਪੁੱਤਰ ਖੜੇ ਨੇ, ਪਤਾ ਵੀ ਹੁਣ ਵਿਛੜ ਕੇ ਦੁਬਾਰਾ ਕਦੇ ਮਿਲਣਾ ਨਹੀਂ ਗਾ। ਇੱਕ ਦੂਜੇ ਦਾ ਮੁੱਖ ਚੁੰਮਿਆ, ਘੁੱਟ ਕੇ ਪਿਆਰ ਕੀਤਾ। ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਮਾਂ ਗੁਜਰੀ ਕੋਲ ਚਲੇ ਗਏ। ਫਿਰ ਰਾਤ ਦੇ ਸਮੇਂ ਸਕੀਮ ਬਣੀ ਆ, ਕੁਝ ਖੱਚਰਾਂ ਵਾ, ਉਹਨਾਂ ਵਿੱਚ ਮਿੱਟੀ ਦੇ ਭਾਂਡਿਆਂ ਦੀਆਂ ਠੀਕਰੀਆਂ ਜਿਹੜੀਆਂ ਨੇ ਉਹ ਭਰੀਆਂ ਨੇ। ਰਾਤ ਦਾ ਸਮਾਂ ਹੋਇਆ ਤੇ ਟਿਕ ਟਕਾ ਹੋ ਗਿਆ। ਹੁਣ ਸਾਰੀਆਂ ਫੌਜਾਂ ਬਾਹਰ, ਕੁਝ ਸੁੱਤੀਆਂ ਪਈਆਂ ਨੇ, ਕੁਝ ਪਹਿਰਾ ਦੇ ਰਹੀਆਂ ਨੇ। ਜਿੰਨੇ ਗੁਰੂ ਸਾਹਿਬ ਦੇ ਨਾਲ ਸਿੰਘ ਨੇ, ਸਾਰਿਆਂ ਨੇ ਪਹਿਲਾ ਕਾਫਲਾ ਬਾਹਰ ਕੱਢਿਆ। ਉਹਦੇ ਵਿੱਚ ਗੁਰੂ ਸਾਹਿਬ ਸਭ ਤੋਂ ਅੱਗੇ ਚੱਲੇ ਨੇ ਨਾਲ। ਦੂਜਾ ਕਾਫਲਾ ਮਾਤਾ ਗੁਜਰੀ ਨੂੰ ਵਿਚਾਲੇ ਲਿਆ ਵਾ। ਤੀਜਾ ਕਾਫਲਾ ਪਿੱਛੇ ਬਾਬਾ ਜੀਵਨ ਸਿੰਘ ਮਹਾਰਾਜ, ਅਜੀਤ ਸਿੰਘ ਵੱਡੇ ਸਾਹਿਬਜ਼ਾਦੇ, ਕੁਝ ਸਿੰਘ, ਇਹ ਤਿੰਨਾਂ ਨੇ ਇੱਕ ਕਾਫਲਾ ਬਣਾਇਆ। ਕੁਝ ਸਿੰਘ ਪਹਿਲਾਂ ਖੱਚਰਾਂ ਦੇ ਕੇ ਕੱਢੇ, ਜਿਵੇਂ ਦੁਸ਼ਮਣ ਨੂੰ ਇਦਾਂ ਲੱਗੇ ਵੀ ਬਹੁਤ ਵੱਡਾ ਖਜ਼ਾਨਾ ਲਈ ਜਾਂਦੇ ਹੋਣ। ਜਿਉਂ ਹੀ ਬਾਹਰ ਨਿਕਲੇ ਤੇ ਸਿਪਾਹੀਆਂ ਨੇ ਵੇਖਿਆ ਵੀ ਅਨੰਦਪੁਰ ਸਾਹਿਬ ਦੇ ਵਿੱਚੋਂ ਖੱਚਰਾਂ ਤੇ ਖਜ਼ਾਨਾ ਲੁੱਟ ਜਿਹੜਾ ਹੈਗਾ ਵਾ ਉਹ ਲਈ ਜਾਂਦੇ ਨੇ ਭਰ ਭਰ ਕੇ। ਉਹਨਾਂ ਨੇ ਜਦੋਂ ਗਾਂਹ ਗਏ ਤੇ ਅੱਗੇ ਸੁਚੇਤ ਹੋਏ, ਉਹ ਖੱਚਰਾਂ ਦੇ ਉੱਤੇ ਜਿਹੜਾ ਖਜ਼ਾਨਾ ਸਮਝ ਕੇ ਹਮਲਾ ਕਰ ਦਿੱਤਾ। ਥੋੜੇ ਸਿੰਘ ਅੱਗੇ ਗਏ ਸਨ।
ਹਫੜਾ ਦਫੜੀ ਮੱਚ ਗਈ। ਦੁਸ਼ਮਣ ਦਾ ਪਤਾ ਲੱਗ ਗਿਆ ਕਿ ਦੁਸ਼ਮਣ ਹਮਲਾ ਕਰਨ 'ਚ ਤਿਆਰ ਆ। ਆਖੋ ਸਤਨਾਮ। ਇਸੇ ਸਮੇਂ ਦੇ ਵਿੱਚ ਕਲਗੀਧਰ ਪਾਤਸ਼ਾਹ ਦੀ ਬਣੀ ਵਿਉਂਤ ਅਨੁਸਾਰ ਗੁਰੂ ਕੇ ਮਹਿਲ ਛੋਟੇ ਬੱਚੇ, ਬੀਬੀਆਂ, ਮਾਮਾ ਕਿਰਪਾਲ ਚੰਦ ਦੇ ਨਾਲ ਦਿੱਲੀ ਵੱਲ ਇੱਕ ਸਾਈਡ ਤੇ ਨਿਕਲ ਗਏ। ਆਖੋ ਸਤਨਾਮ। ਹੁਣ ਜਦ ਦੂਸਰਾ ਕਾਫਲਾ ਅੱਗੇ ਵਧਿਆ ਵਾ, ਸਰਸਾ ਨਦੀ ਵੱਲ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਅੱਗੇ ਵਧਦੇ ਜਾਂਦੇ ਨੇ। ਵਿਚਕਾਰ ਮਾਤਾ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਲਈ ਜਾਂਦੇ ਨੇ। ਜਦੋਂ ਗੁਰਮੁਖ ਪਿਆਰੀ ਸਾਧ ਸੰਗਤ ਜੀ ਅਨੰਦਪੁਰ ਸਾਹਿਬ ਦੀ ਜੂਹ ਆਈ ਨਾ ਜੂਹ, ਇਹਨੂੰ ਛੱਡਣ ਲੱਗੇ ਤੇ ਕਵੀ ਲਿਖਦੇ ਨੇ, ਕਹਿੰਦੇ ਅਨੰਦਪੁਰ ਸਾਹਿਬ ਦੀ ਜਿਹੜੀ ਧਰਤੀ ਆ, ਇਹ ਇੱਕ ਦੇਵੀ ਦਾ ਰੂਪ ਲੈ ਕੇ ਅੱਗੇ ਖੜ ਗਈ। ਕਹਿਣ ਲੱਗੀ, ਮਹਾਰਾਜ, ਤੁਸੀਂ ਹੁਣ ਇਸ ਆਨੰਦਾਂ ਦੀ ਪੁਰੀ ਨੂੰ ਛੱਡ ਕੇ ਚੱਲੇ ਹੋ, ਫੇਰ ਕਦੇ ਆਵੋਗੇ? ਮਹਾਰਾਜ ਜੀ ਨੇ ਬਚਨ ਕੀਤੇ, ਲੈ ਆਨੰਦਪੁਰੀਏ, ਅਸੀਂ ਤੁਰ ਚੱਲੇ ਆਂ, ਫੇਰ ਕਦੇ ਨਹੀਂ ਆਉਣਾ, ਮੁੜ ਕੇ ਅਸੀਂ ਦੁਬਾਰਾ ਕਦੇ ਨਹੀਂ ਆਉਣਾਗਾ। ਪਰ ਮਹਾਰਾਜ ਨੂੰ ਹੱਥ ਜੋੜ ਕੇ ਕਹਿਣ ਲੱਗੀ, ਮਹਾਰਾਜ, ਤੁਹਾਡੇ ਹੁੰਦਿਆਂ ਇੱਥੇ ਕਿੰਨੀਆਂ ਰੌਣਕਾਂ ਨੇ, ਫਿਰ ਆਹ ਰੌਣਕਾਂ ਨਹੀਂ ਰਹਿਣੀਆਂ ਗੀਆਂ। ਮਹਾਰਾਜ, ਇੱਥੇ ਇਦਾਂ ਹੀ ਖੁਸ਼ੀਆਂ ਹੋਣੀਆਂ ਚਾਹੀਦੀਆਂ ਨੇ। ਮਹਾਰਾਜ ਨੇ ਫਿਰ ਜਾਂਦੇ ਵਾਰ ਬਚਨ ਕੀਤਾ ਸੀ, ਲੈ ਆਨੰਦਪੁਰੀਏ, ਅਸੀਂ ਤੁਰ ਚੱਲੇ ਆਂ, ਪਰ ਇਸ ਜਗ੍ਹਾ ਤੇ ਸਾਡਾ ਖਾਲਸਾ ਪੰਥ ਆਇਆ ਕਰੂਗਾ, ਉਹ ਇਕੱਠਾ ਹੋਇਆ ਕਰੂਗਾ ਲੱਖਾਂ ਦੀ ਕਤਾਰ ਵਿੱਚ, ਪਰ ਅਸੀਂ ਉਦੋਂ ਆਵਾਂਗੇ, ਉਹਨਾਂ ਵਿੱਚ ਦਰਸ਼ਨ ਦੇਵਾਂਗੇ। ਆਖੋ ਸਤਨਾਮ। ਉਹ ਆਪਾਂ ਵੇਖਦੇ ਆ ਨਾ ਹੋਲੇ ਮਹੱਲੇ ਤੇ ਲੱਖਾਂ ਸੰਗਤਾਂ ਜਾਂਦੀਆਂ, ਜਦੋਂ ਮਹੱਲਾ ਨਿਕਲਦਾ ਵਾ, ਫਿਰ ਮਹਾਰਾਜ ਐ ਲੱਗਦੇ ਵਿੱਚੇ ਸਿੰਘਾਂ ਦੇ ਦਰਸ਼ਨ ਦੇ ਰਹੇ ਨੇ। ਇਦਾਂ ਫਿਰ ਮਹਾਰਾਜ ਇਸ ਗੜ੍ਹੀ, ਇਸ ਕਿਲੇ ਨੂੰ ਛੱਡ ਕੇ, ਅਨੰਦਪੁਰ ਨੂੰ ਛੱਡ ਕੇ ਇੱਥੋਂ ਤੁਰੇ ਨੇ। ਜਦੋਂ ਸਰਸਾ ਦੇ ਕਿਨਾਰੇ ਪਹੁੰਚਣ ਵਾਲੇ ਹੋਏ ਤੇ ਪਿੱਛੋਂ ਮੁਗਲਾਂ ਨੇ ਹਮਲਾ ਕਰਤਾ। ਰਾਤ ਦਾ ਹਨੇਰਾ ਵੀ ਆ, ਕਿਤੇ ਕਿਤੇ ਬਿਜਲੀ ਲਸ਼ਕਦੀ ਆ, ਥੋੜਾ ਥੋੜਾ ਝਿਮ ਝਿਮ ਕਰਕੇ ਮੀਂਹ ਪੈਂਦਾ ਵਾ।
ਸੰਗਤ ਜੀ, ਠੰਡ ਦੀ ਰੁੱਤ ਆ, ਹੁਣ ਤਾਂ ਠੰਡ ਬਹੁਤ ਘੱਟ ਆ, ਪਰ ਉਹਨਾਂ ਸਮਿਆਂ ਦੇ ਵਿੱਚ ਠੰਡ ਬਹੁਤ ਜ਼ਿਆਦਾ ਹੋਇਆ ਕਰਦੀ ਸੀ। ਧੁੰਦ ਪਈ ਆ, ਦਿਸਦਾ ਕੁਛ ਨਹੀਂ ਬਹੁਤਾ ਜ਼ਿਆਦੇ, ਪਰ ਦੁਸ਼ਮਣ ਤਾੜ ਵਿੱਚ ਸੀ ਵੀ ਕਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਹਰ ਆਉਣ ਤੇ ਅਸੀਂ ਇਹਨਾਂ ਤੇ ਹਮਲਾ ਕਰਕੇ ਫੜ ਲਈਏ, ਇਹਨਾਂ ਨੂੰ ਲੁੱਟ ਲਈਏ। ਜਿਉਂ ਹੀ ਅੱਗੇ ਵਧੇ ਨੇ ਸਰਸਾ ਵੱਲ ਤੇ ਪਿੱਛੇ ਫੌਜ ਨੇ ਹਮਲਾ ਕਰਤਾ ਸਿਪਾਹੀਆਂ ਨੇ। ਸਰਸਾ ਨਦੀ ਤੇ ਪਹੁੰਚਦੇ ਪਹੁੰਚਦੇ ਲੱਖਾਂ ਫੌਜਾਂ ਨੇ ਘੇਰ ਲਿਆ। ਸੰਗਤ ਜੀ, ਉਸ ਵੇਲੇ ਪਿੱਛੇ ਬਾਬਾ ਅਜੀਤ ਸਿੰਘ ਜੀ, ਬਾਬਾ ਜੀਵਨ ਸਿੰਘ ਜੀ, ਹੋਰ ਜੁਝਾਰੂ ਯੋਧੇ, ਉਹ ਹਮਲੇ ਨੂੰ ਰੋਕਦੇ ਨੇ ਤੇ ਸਰਸਾ ਪਾਰ ਹੋ ਰਹੀ ਆ। ਸਰਸਾ ਪਾਰ ਕਰਦਿਆਂ ਕਰਦਿਆਂ ਬਹੁਤ ਸਾਰੇ ਸਿੰਘ, ਬਹੁਤ ਸਾਰਾ ਖਜ਼ਾਨਾ, ਬਹੁਤ ਸਾਰਾ ਇਤਿਹਾਸ ਸਰਸਾ ਨਦੀ ਦੇ ਵਿੱਚ ਰੁੜ ਗਿਆ। ਆਖੋ ਸਤਨਾਮ। ਪਰ ਸੂਰਮਿਆਂ ਨੇ ਸਰਸਾ ਨਦੀ ਨੂੰ ਪਾਰ ਕਰਨਾ ਚਾਹਿਆ। ਇਹਨਾਂ ਦਿਨਾਂ ਦੇ ਵਿੱਚ ਗੁਰਮੁਖੋ ਸਰਸਾ ਨਦੀ ਵੀ ਫੁੱਲ ਚੜ੍ਹ ਗਈ, ਇੰਨਾ ਜ਼ਿਆਦਾ ਚੜ੍ਹ ਗਈ ਵੀ ਇਸ ਦੇ ਵਿਚਕਾਰ ਦੀ ਲੰਘਣਾ ਔਖਾ ਹੋ ਗਿਆ, ਪਾਣੀ ਬਹੁਤ ਜ਼ਿਆਦਾ ਵਹਿਣ ਲੱਗ ਪਿਆ। ਪਿੱਛੇ ਹਮਲਾ ਹੋ ਰਿਹਾ ਵਾ, ਅੱਗੇ ਵਧ ਰਹੇ ਨੇ, ਵਿਚਕਾਰ ਮਾਤਾ ਜੀ ਇੱਕਦਮ ਵਿਛੜ ਗਏ। ਦੋਨਾਂ ਪੋਤਿਆਂ ਨੂੰ ਲੈ ਕੇ ਜਦੋਂ ਵਿਛੜੇ ਨਾ, ਮਾਤਾ ਜੀ ਨੇ ਉੱਚੀ ਜਗ੍ਹਾ ਦੇ ਉੱਪਰ ਸਾਹਿਬਜ਼ਾਦਿਆਂ ਨੂੰ ਲੈ ਕੇ ਬਹਿ ਗਏ ਤਾਂ ਕਿ ਦੂਰੋਂ ਕਿਤੋਂ ਦਿਖ ਜਾਵੇ, ਕਿਤੋਂ ਪਤਾ ਲੱਗ ਜਾਵੇ ਕਿ ਮੇਰਾ ਲਾਲ ਕਿੱਥੇ ਹੈ, ਵੱਡੇ ਸਾਹਿਬਜ਼ਾਦੇ ਕਿਹੜੇ ਪਾਸੇ ਨੇ, ਤਾਂ ਕਿ ਦੇਖ ਕੇ ਅਸੀਂ ਉਧਰ ਨੂੰ ਚੱਲ ਪਾਂਗੇ। ਪਰ ਕੀ ਵੇਖਦੇ ਨੇ? ਅੱਖਾਂ ਦੇ ਸਾਹਮਣੇ ਜੰਗ ਹੋਈ ਜਾਂਦੀ ਆ। ਕੁਝ ਸਿੰਘ ਸਰਸਾ ਪਾਰ ਕਰੀ ਜਾਂਦੇ ਨੇ, ਕੁਝ ਅੱਗੇ ਲੜ ਰਹੇ ਨੇ ਪਿੱਛੇ। ਇਸ ਸਮੇਂ ਦੇ ਵਿੱਚ ਗੁਰਮੁਖੋ ਉੱਚੀ ਜਗ੍ਹਾ ਜਿੱਥੇ ਤੁਸੀਂ ਗੁਰਦੁਆਰਾ ਵਿਛੋੜਾ ਸਾਹਿਬ ਦੇਖਦੇ ਆ, ਉਸ ਉੱਚੀ ਜਗ੍ਹਾ ਤੇ ਉੱਤੇ ਗੁਰਮੁਖੋ ਇੱਕ ਝਾੜੀ ਆ, ਇੱਕ ਟਿੱਬਾ ਵਾ, ਉਹਦੇ ਵਿੱਚ ਓਹਲੇ ਲੁਕੇ ਬੈਠੇ ਨੇ ਦੋਨੋਂ ਬੱਚੇ ਤੇ ਮਾਂ ਗੁਜਰੀ, ਕੋਲ ਇੱਕ ਵੱਡੀ ਲੋਈ ਆ। ਆਖੋ ਸਤਨਾਮ। ਹੁਣ ਤੁਸੀਂ ਆਪੇ ਅੰਦਾਜ਼ਾ ਲਾ ਲਓ, ਰਾਤ ਦਾ ਹਨੇਰਾ ਵਾ, ਠੰਡ ਵੀ ਬਹੁਤ ਜ਼ਿਆਦਾ ਵਾ, ਮੌਤ ਦਾ ਵੀ ਖਤਰਾ ਵਾ, ਬੱਚੇ ਵੀ ਛੋਟੇ ਆ, ਸਰੀਰ ਵੀ ਬੁੱਢਾ ਵਾ ਔਰ ਪਰਿਵਾਰ ਨਾਲੋਂ ਵੀ ਵਿਛੜ ਗਏ ਆ। ਉਹ ਤਾਂ ਮਾਂ ਗੁਜਰੀ ਹੋਈ ਜਾਣਦੀ ਆ ਨਾ ਉੱਤੇ ਕੀ ਵਾਪਰੀ ਆ। ਤਾਂ ਹੀ ਤਾਂ ਕਿਸੇ ਕਵੀ ਨੇ ਕਿਹਾ ਵੀ ਨਾਂ ਗੁਜਰੀ ਰੱਖਿਆ ਹੀ ਇਸੇ ਕਰਕੇ ਕਿ ਜੋ ਮੁਸੀਬਤ ਆਈ, ਮਾਂ ਗੁਜਰੀ ਕਹਿੰਦੀ ਹੱਸ ਕੇ ਮੈਂ ਆਪਣੇ ਤੇ ਗੁਜਰੀ ਆ, ਗੁਜ਼ਾਰੀ ਆ ਉਹ। ਫਿਰ ਸੰਗਤ ਜੀ, ਇਸ ਹਫੜਾ ਦਫੜੀ ਦੇ ਵਿੱਚ ਬਹੁਤ ਸਾਰੇ ਸਿੰਘ ਪਾਰ ਲੰਘੇ। ਬਾਬਾ ਜੀਵਨ ਸਿੰਘ ਹੁਣੀ ਇਸ ਹਮਲੇ ਤੋਂ ਪਿੱਛੇ ਰੋਕਦੇ ਹੋਏ ਜੀਤ ਸਿੰਘ, ਜੁਝਾਰ ਸਿੰਘ ਅੱਗੇ ਲੰਘ ਗਏ ਨੇ। ਜਦੋਂ ਸਰਸਾ ਪਾਰ ਹੋਈ ਆ, ਸਤਿਗੁਰੂ ਜੀ ਦਾ ਪਰਿਵਾਰ ਤਿੰਨ ਹਿੱਸਿਆਂ 'ਚ ਵਿਛੜ ਗਿਆ। ਆਖੋ ਸਤਨਾਮ। ਕਿਸੇ ਕਵੀ ਨੇ ਕਿਹਾ, ਵਿਛੜ ਗਿਆ ਪਰਿਵਾਰ ਬਾਜਾਂ ਵਾਲੇ ਦਾ, ਵਿਛੜ ਗਿਆ ਪਰਿਵਾਰ ਕਲਗੀਆਂ ਵਾਲੇ ਦਾ।
ਵਿਛੜ ਗਿਆ ਪਰਿਵਾਰ ਬਾਜਾਂ ਵਾਲੇ ਦਾ, ਵਿਛੜ ਗਿਆ ਪਰਿਵਾਰ ਕਲਗੀਆਂ ਵਾਲੇ ਦਾ।
ਵਿਛੜ ਗਿਆ ਪਰਿਵਾਰ, ਵਿਛੜ ਗਿਆ ਪਰਿਵਾਰ।
ਵਿਛੜ ਗਿਆ ਪਰਿਵਾਰ,
ਵਿਛੜ ਗਿਆ ਪਰਿਵਾਰ ਕਲਗੀਆਂ ਵਾਲੇ ਦਾ, ਵਿਛੜ ਗਿਆ ਪਰਿਵਾਰ ਬਾਜਾਂ ਵਾਲੇ ਦਾ।
ਵਿਛੜ ਗਿਆ ਪਰਿਵਾਰ ਬਾਜਾਂ ਵਾਲੇ ਦਾ।
ਵਿਛੜ ਗਿਆ ਪਰਿਵਾਰ, ਵਿਛੜ ਗਿਆ ਪਰਿਵਾਰ।
ਵਿਛੜ ਗਿਆ ਪਰਿਵਾਰ,
ਵਿਛੜ ਗਿਆ ਪਰਿਵਾਰ ਬਾਜਾਂ ਵਾਲੇ ਦਾ, ਵਿਛੜ ਗਿਆ ਪਰਿਵਾਰ ਕਲਗੀਆਂ ਵਾਲੇ ਦਾ।
ਵਿਛੜ ਗਿਆ ਪਰਿਵਾਰ
ਬਾਜਾਂ ਵਾਲੇ ਦਾ। ਸਤਿਗੁਰੂ ਜੀ ਦਾ ਪਰਿਵਾਰ ਵਿਛੜ ਗਿਆ ਗੁਰਮੁਖੋ। ਜਦੋਂ ਸਰਸਾ ਪਾਰ ਕੀਤੀ ਆ, ਹੁਣ ਤੁਸੀਂ ਅੰਦਾਜ਼ਾ ਲਾਓ ਕਿ ਠੰਡਾ ਠਾਰ ਪਾਣੀ ਆ, ਕਈ ਮਹੀਨਿਆਂ ਦੇ ਭੁੱਖੇ ਪਿਆਸੇ ਸਿੰਘ ਨਾਲ ਨੇ, ਸਰਸਾ ਤਾਂ ਕਿਵੇਂ ਨਾ ਕਿਵੇਂ ਪਾਰ ਕਰ ਲਈ। ਹੁਣ ਤੁਹਾਨੂੰ ਪਤਾ ਵਾ ਸਰਦੀ ਦੀ ਰੁੱਤ ਆ, ਉੱਤੋਂ ਠੰਡਾ ਪਾਣੀ, ਕੱਪੜੇ ਵੀ ਠੰਡੇ ਹੋ ਗਏ, ਭਿੱਜ ਗਏ ਪਾਣੀ ਨਾਲ। ਉਸੇ ਹੀ ਤਰ੍ਹਾਂ ਅੱਗੇ ਪਾਰ ਲੰਘੇ ਨੇ।
ਜਦੋਂ ਪਾਰ ਲੰਘੇ ਨੇ, ਕਿਵੇਂ ਨਾ ਕਿਵੇਂ ਸਰਸਾ ਪਾਰ ਹੋਏ, ਦੂਜੇ ਪਾਸੇ ਦੀ ਫੇਰ ਦੁਸ਼ਮਣ ਨੇ ਹਮਲਾ ਕਰਤਾ, ਕਿਉਂਕਿ ਫੌਜਾਂ ਲੱਖਾਂ ਦੀਆਂ ਲੱਗੀਆਂ ਸਨ, 8 ਮਹੀਨੇ ਤੋਂ ਘੇਰਾ ਪਿਆ ਹੋਇਆ ਸੀ। ਫੇਰ ਹਮਲਾ ਕਰ ਦਿੱਤਾ। ਦਿਨ ਚੜਿਆ ਗੁਰਮੁਖੋ ਦਿਨ, ਮਾਂ ਗੁਜਰੀ ਉਹ ਸੁੱਚੀ ਜਗ੍ਹਾ ਤੇ ਪੋਤਿਆਂ ਨੂੰ ਲਈ ਬੈਠੀ ਹੈ। ਮੁਖ ਵਿੱਚੋਂ ਇੱਕੋ ਹੀ ਗੱਲ ਕਹਿ ਰਹੀ ਆ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਜਿਹੜਾ ਵਾਹਿਗੁਰੂ ਸ਼ਬਦ ਆ ਨਾ ਗੁਰਮੁਖੋ, ਇਹ ਦੁੱਖ ਦੇ ਸਮੇਂ ਵਿੱਚ ਬੰਦੇ ਨੂੰ ਤਾਕਤ ਦਿੰਦਾ ਵਾ। ਇਹ ਦੁੱਖ ਦੇ ਸਮੇਂ ਦੇ ਵਿੱਚ ਬੰਦੇ ਨੂੰ ਹੌਸਲਾ ਦਿੰਦਾ ਵਾ ਕਿ ਪਰਮਾਤਮਾ ਤੇਰੇ ਨਾਲ ਆ। ਤੇ ਦੂਜੇ ਪਾਸੇ ਜਿਉਂ ਹੀ ਅੰਮ੍ਰਿਤ ਵੇਲਾ ਹੋਣਾ ਹੋਇਆ, ਮਹਾਰਾਜ ਕਹਿੰਦੇ, ਸਿੰਘੋ ਇੱਕ ਜਗ੍ਹਾ ਤੇ ਡੇਰਾ ਲਾਓ। ਸਾਰੇ ਸਿੰਘ ਕੋਲੇ ਆ ਗਏ ਜਿੰਨੇ ਕੁ ਪਾਰ ਲੰਘੇ ਨੇ, ਪਾਰ ਲੰਘੇ ਨੇ। ਮਹਾਰਾਜ ਕਹਿੰਦੇ, ਨਿਤਨੇਮ ਕਰੋ, ਆਸਾ ਦੀ ਵਾਰ ਦਾ ਕੀਰਤਨ ਕਰਨਾ ਵਾ। ਥੋੜੇ ਜਿਹੇ ਸਿੰਘ ਕੋਲੇ ਆ ਗਏ, ਮਹਾਰਾਜ ਪਰਿਵਾਰ ਵਿਛੜ ਗਿਆ, ਮਾਤਾ ਜੀ ਸਾਹਿਬਜ਼ਾਦਿਆਂ ਦਾ ਕੋਈ ਪਤਾ ਨਹੀਂ, ਪਹਿਲਾਂ ਪਤਾ ਲੈ ਲਈਏ। ਹੁਣ ਮਹਾਰਾਜ ਤਾਂ ਜਾਣੀ ਜਾਣ ਸਨ। ਬਾਬਾ ਜੀਵਨ ਸਿੰਘ ਮਹਾਰਾਜ ਕੋਲ ਆਏ, ਪਾਤਸ਼ਾਹ ਮਾਤਾ ਜੀ ਸਾਹਿਬਜ਼ਾਦੇ ਨਹੀਂ ਦਿਸਦੇ, ਉਹਨਾਂ ਨੂੰ ਭਾਲ ਕਰੀਏ। ਮਹਾਰਾਜ ਕਹਿੰਦੇ, ਭਾਈ ਸਾਹਿਬ ਹੁਣ ਦੇ ਵਿਛੜਿਆਂ ਨੇ ਉਹਨਾਂ ਨੂੰ ਆਪਾਂ ਨੂੰ ਕਦੇ ਨਹੀਂ ਮਿਲਣਾ, ਉਹਨਾਂ ਦੀ ਭਾਲ ਨਹੀਂ ਕਰਨੀਗੀ, ਕਿਉਂਕਿ ਉਹਨਾਂ ਨੇ ਜਿੱਥੇ ਜਾਣਾ ਆਪਣੀ ਮੰਜ਼ਿਲ ਵੱਲ ਚੱਲ ਪਏ ਨੇ। ਆਖੋ ਸਤਨਾਮ। ਆਸਾ ਦੀ ਵਾਰ ਦਾ ਕੀਰਤਨ ਕਰੋ। ਮਹਾਰਾਜ ਪਿੱਛੇ ਦੁਸ਼ਮਣ ਚੜ੍ਹ ਕੇ ਆਉਂਦਾ ਵਾ, ਪਰਿਵਾਰ ਵਿਛੜ ਗਿਆ ਵਾ, ਕਿੰਨੇ ਪਿੱਛੇ ਸ਼ਹੀਦ ਹੋ ਗਏ ਨੇ, ਠੰਡ ਦੀ ਰੁੱਤ ਆ, ਮਹਾਰਾਜ ਅੱਜ ਨਿਤਨੇਮ ਰਹਿਣ ਦਿੰਦੇ ਆ, ਅੱਜ ਆਸਾ ਦੀ ਵਾਰ ਦਾ ਕੀਰਤਨ ਕਰਨ ਰਹਿਣ ਦਿੰਦੇ ਆ, ਫੇਰ ਕਿਤੇ ਕਰ ਲਾਂਗੇ। ਮਹਾਰਾਜ ਕਹਿਣ ਲੱਗੇ, ਮੇਰੇ ਗੁਰੂ ਗੁਰੂ ਨਾਨਕ ਜੀ ਦਾ ਹੁਕਮ ਵੀ ਸਵੇਰੇ ਅੰਮ੍ਰਿਤ ਵੇਲੇ ਆਸਾ ਦੀ ਵਾਰ ਦਾ ਕੀਰਤਨ ਹੋਊਗਾ। ਮਹਾਰਾਜ ਇੱਥੇ ਬਹੁਤ ਸਿੰਘ ਸ਼ਹੀਦ ਹੋ ਜਾਣਗੇ, ਜੇ ਕੁਝ ਸਮਾਂ ਵੀ ਰੋਕੇ, ਪਿੱਛੇ ਫੌਜ ਚੜ੍ਹਾਈ ਕਰਕੇ ਸਾਈਡ ਤੋਂ ਆ ਰਹੀ ਆ। ਮਹਾਰਾਜ ਕਹਿੰਦੇ, ਭਾਵੇਂ ਮੈਂ ਵੀ ਸ਼ਹੀਦ ਹੋ ਜਾਂ, ਪਰ ਆਸਾ ਦੀ ਵਾਰ ਦਾ ਕੀਰਤਨ ਹੋਊਗਾ। ਗੁਰੂ ਦਾ ਹੁਕਮ ਮੰਨ ਲਿਆ। ਮਹਾਰਾਜ ਜੀ ਨੇ ਅੱਜ ਆਪ ਕਲਗੀਧਰ ਪਾਤਸ਼ਾਹ ਨੇ ਆਸਾ ਦੀ ਵਾਰ ਦਾ ਕੀਰਤਨ ਸ਼ੁਰੂ ਕੀਤਾ। ਥੋੜੇ ਸਿੰਘ ਬੈਠੇ ਨੇ ਕੀਰਤਨ ਕਰਨ ਵਾਸਤੇ, ਬਾਕੀ ਪਹਿਰਾ ਦਿੰਦੇ ਨੇ।
ਇਸੇ ਕੀਰਤਨ ਕਰਦਿਆਂ ਕਰਦਿਆਂ ਹਮਲਾ ਹੋ ਗਿਆ ਗੁਰਮੁਖੋ, ਜਿੱਥੇ ਬਾਬਾ ਅਜੀਤ ਸਿੰਘ ਘੇਰੇ ਵਿੱਚ ਆਏ। ਬਾਬਾ ਜੀਵਨ ਸਿੰਘ ਮਹਾਰਾਜ ਜੀ ਨੇ ਘੋੜੇ ਤੇ ਸਵਾਰ ਹੋ ਕੇ ਦੋ ਲਗਾਮਾਂ, ਦੋ ਘੋੜਿਆਂ ਤੇ ਸਵਾਰ ਹੋਏ, ਮੂੰਹ ਦੇ ਵਿੱਚ ਲਗਾਮਾਂ, ਹੱਥ ਦੇ ਵਿੱਚ ਦੋ ਰਫਲਾਂ, ਦੋ ਤਲਵਾਰਾਂ ਲੈ ਕੇ ਅੱਗੇ ਜੰਗ 'ਚ ਵਧੇ ਨੇ। ਇੱਥੇ ਸਰਸਾ ਤੇ ਇੱਕ ਜੰਗ ਹੋਈ। ਫਿਰ ਇਸ ਜੰਗ ਦੇ ਵਿੱਚ ਬਹੁਤ ਸਾਰੇ ਸਿੰਘ ਸ਼ਹੀਦ ਹੋਏ। ਆਸਾ ਦੀ ਵਾਰ ਦਾ ਕੀਰਤਨ ਸੰਪੂਰਨ ਹੋਇਆ। ਮਹਾਰਾਜ ਜੀ ਨੇ ਅਰਦਾਸ ਕੀਤੀ, ਚਾਲੇ ਪਾਏ ਸਿੰਘੋ, ਦੁੱਖ ਹੋਵੇ ਸੁੱਖ ਹੋਵੇ, ਕਦੇ ਨਿਤਨੇਮ ਨਾ ਛੱਡਿਓ, ਕਦੇ ਆਸਾ ਦੀ ਵਾਰ ਦਾ ਕੀਰਤਨ ਨਾ ਛੱਡਿਓ, ਗੁਰੂ ਨਾਨਕ ਤੁਹਾਡੇ ਨਾਲ ਰਹੂਗਾ। ਆਖੋ ਸਤਨਾਮ। ਮਹਾਰਾਜ ਜੀ, ਅੱਜ ਜਿਹੜਾ ਦਿਨ ਚੜ੍ਹਿਆ ਨਾ ਗੁਰਮੁਖੋ, ਰਾਤ 6 ਪੋਹ ਦੀ ਗੁਜ਼ਰ ਗਈ ਆ, ਦਿਨ ਚੜ੍ਹਦਿਆਂ ਹੀ ਆਸਾ ਦੀ ਵਾਰ ਲੱਗੀ ਸੀ। ਆਖੋ ਸਤਨਾਮ। ਅੱਜ ਉਹ ਦਿਨ ਆ। ਤੇ ਸੰਗਤ ਜੀ, ਆਪਾਂ ਮਹਿਸੂਸ ਕਰੀਏ ਵੀ ਮਹਾਰਾਜ ਨੇ ਅਨੰਦਪੁਰ ਛੱਡਿਆ। ਇਹ ਸਰਸਾ ਦੇ ਕੰਢੇ ਦਾ ਸੀਨ ਯਾਦ ਕਰੋ, ਕਿਉਂਕਿ ਹੁਣ ਤਾਂ ਸਰਸਾ ਨਦੀ ਦਾ ਪਤਾ ਨਹੀਂ ਲੱਗਦਾ ਗਾ। 30 ਕੁ ਸਾਲ, 35 ਸਾਲ ਪਹਿਲਾਂ ਜਦੋਂ ਅਸੀਂ ਜਾਇਆ ਕਰਦੇ, ਉਹ ਸਰਸਾ ਨਦੀ ਦੇ ਵਿੱਚ ਦੀ ਟਰੇਲੀਆਂ ਜਾਇਆ ਕਰਦੀਆਂ। ਹੁਣ ਤਾਂ ਪੁਲ ਬਣ ਗਏ ਆ, ਬੱਚਿਆਂ ਨੂੰ ਹੀ ਨਹੀਂ ਪਤਾ ਵੀ ਸਰਸਾ ਹੈ ਕਿੱਦਾਂ ਦੀ ਹੈ। ਬਹੁਤ ਲੰਮਾ ਪਾਣੀ ਹੋਇਆ ਕਰਦਾ ਸੀ। ਪਰ ਆਪਾਂ ਉਹ ਇਤਿਹਾਸ ਨੂੰ ਸੁਣ ਕੇ ਮਹਿਸੂਸ ਕਰੀਏ ਕਿ ਮਹਾਰਾਜ ਤੇ ਉਸ ਦਿਨ ਕਿੰਨਾ ਔਖਾ ਸਮਾਂ ਆਇਆ ਹੋਊਗਾ। ਸੋ ਇਸ ਕਰਕੇ ਆਓ ਭਾਈ, ਇਹ ਜਿਹੜੇ 13-14 ਪੋਹ ਤੱਕ ਆਪਾਂ ਮਹਾਰਾਜ ਦੇ ਨਾਲ ਹਰ ਰੋਜ਼ ਇਤਿਹਾਸ ਵੀ ਸਾਂਝਾ ਕਰਨਾ, ਮਹਿਸੂਸ ਵੀ ਕਰਨਾ ਵੀ ਮਹਾਰਾਜ ਦੇ ਅਸੀਂ ਨਾਲ ਨਾਲ ਆ, ਤੇ ਸੇਵਾ ਸਿਮਰਨ ਵੀ ਕਰਨੀ ਆ, ਪਾਠ ਵੀ ਵੱਧ ਤੋਂ ਵੱਧ ਕਰਨਾ। ਸੋ ਇਸ ਕਰਕੇ ਆਪਾਂ ਹਰ ਰੋਜ਼ ਥੋੜ੍ਹਾ ਥੋੜ੍ਹਾ ਇਤਿਹਾਸ ਆਪ ਜੀ ਨੂੰ ਸਰਵਣ ਕਰਾਇਆ ਕਰਾਂਗੇ। ਹੋਈਆਂ ਭੁੱਲਾਂ ਦੀ ਖਿਮਾ ਜੀ, ਪਿਆਰ ਦੇ ਨਾਲ ਹਾਜ਼ਰੀ ਭਰਿਆ ਕਰੋ।